ਸਵਾਗਤ ਹੈ YouTube channel ਤੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਕਰ ਦਿੱਤਾ ਇੱਕ ਬਹੁਤ ਵੱਡਾ ਫੈਸਲਾ। ਪੂਰਾ ਮਾਮਲਾ ਕੀ ਹੈ, ਪੂਰੀ ਜਾਣਕਾਰੀ ਦਵਾਂਗੇ ਇਸ ਵੀਡੀਓ ਵਿੱਚ। ਜੇਕਰ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਪੰਜਾਬ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਾਸੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਲਈ ਉਹਨਾਂ ਦੇ ਡੀਏ ਏਰੀਅਰ ਬਕਾਏ ਦੋ ਪੁਆਇੰਟ ਉਣਾਹਠ ਫੈਕਟਰ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਕਿ ਕਿਸ ਕੇਸ ਬਹਾਲੀ ਕਰਨਾ, ਪੰਜਾਬ ਸਕੇਲ ਦੇਣਾ, ਇਹਨਾਂ ਮਾਮਲਿਆਂ ਵਿੱਚ ਉੱਪਰ ਬਹੁਤ ਚੰਗੇ ਫੈਸਲੇ ਆਉਂਦੇ ਰਹਿੰਦੇ ਹਨ। ਸਰਕਾਰਾਂ ਇਹਨਾਂ ਨੂੰ ਰੋਕਣ ਵਾਸਤੇ ਹਰ ਯਤਨ ਕਰਦੀਆਂ ਰਹਿੰਦੀਆਂ ਹਨ। ਜਿੱਥੇ ਪੰਜਾਬ ਸਰਕਾਰ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਲੈਣ ਲਈ ਧਰਨੇ ਮੁਜ਼ਾਹਰੇ ਕਰਨ ਤੋਂ ਬਾਅਦ ਹਾਈ ਕੋਰਟ ਦਾ ਮੁਲਾਜ਼ਮਾਂ ਨੂੰ ਦਰਵਾਜ਼ਾ ਖੜਕਾਉਣਾ ਪੈਂਦਾ ਹੈ। ਕਈ ਫੈਸਲਿਆਂ ਵਿੱਚ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਆ ਚੁੱਕੇ ਹਨ। ਪੰਜਾਬ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਨੂੰ ਹੁਣ ਇੱਕ ਬਹੁਤ ਚੰਗੀ ਖੁਸ਼ਖਬਰੀ ਦਿੱਤੀ ਹੈ, ਉਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੁਲਾਜ਼ਮਾਂ ਦੇ ਤਨਖਾਹ ਵਾਧੇ ਸੰਬੰਧੀ ਵੱਡੀ ਵੱਡਾ ਫੈਸਲਾ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੁਲਾਜ਼ਮਾਂ ਵਿਰੁੱਧ ਐਫ ਆਈ ਆਰ ਦਰਜ ਹੋਣ ਸੰਬੰਧੀ ਵੱਡਾ ਫੈਸਲਾ ਸੁਣਾਇਆ ਹੈ। ਹਾਈ ਕੋਰਟ ਨੇ ਮਹੱਤਵਪੂਰਨ ਫੈਸਲਾ ਸੁਣਾਉਂਦੇ ਹੋਏ ਕਿਹਾ ਹੈ ਕਿ ਕਰਮਚਾਰੀ ਖਿਲਾਫ ਕੇਵਲ ਐਫ ਆਈ ਆਰ ਦਰਜ ਹੋਣ ਤੇ ਦੁਰਵਿਵਹਾਰ ਨਹੀਂ ਮੰਨਿਆ ਜਾ ਸਕਦਾ, ਇਸ ਲਈ ਸਾਲਾਨਾ ਤਨਖਾਹ ਵਾਧਾ ਨਹੀਂ ਰੋਕਿਆ ਜਾ ਸਕਦਾ। ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਇਸ ਸਿਧਾਂਤ ਉੱਤੇ ਜ਼ੋਰ ਦਿੱਤਾ ਕਿ ਤਨਖਾਹ ਵਾਧਾ ਕਰਮਚਾਰੀ ਵੱਲੋਂ ਪਿਛਲੇ ਸਾਲ ਵਿੱਚ ਸਫਲਤਾਪੂਰਵਕ ਸੇਵਾਵਾਂ ਦੀ ਇੱਕ ਸਵੀਕ੍ਰਿਤੀ ਹੈ। ਉਹਨਾਂ ਨੇ ਕਿਹਾ, ਕਰਮਚਾਰੀ ਵੱਲੋਂ ਅਰਜਿਤ ਤਨਖਾਹ ਵਾਧਾ ਪਿਛਲੇ ਸਮੇਂ ਦੌਰਾਨ ਉਚਿਤ ਰੂਪ ਵਿੱਚ ਦਿੱਤੀਆਂ ਗਈਆਂ ਸੇਵਾਵਾਂ ਦੇ ਰੂਪ ਵਿੱਚ ਹੁੰਦਾ ਹੈ। ਇਹ ਪ੍ਰਦਰਸ਼ਨ ਦੇ ਦੌਰਾਨ ਅਰਜਿਤ ਇੱਕ ਨਿਹਿਤ ਅਧਿਕਾਰ ਹੈ, ਜੋ ਭਵਿੱਖ ਦੇ ਕਿਸੇ ਵੀ ਆਚਰਣ ਤੇ ਅੰਦਾਜ਼ੇ ਨਾਲ ਗਲਤ ਹੈ। ਹਾਈ ਕੋਰਟ ਵੱਲੋਂ ਕਿਹਾ ਗਿਆ, ਨਿਯਮਿਤ ਵਿਭਾਗੀ ਜਾਂਚ ਤੇ ਸਜ਼ਾ ਦੇ ਹੁਕਮ ਤੋਂ ਬਾਅਦ ਹੀ ਤਨਖਾਹ ਵਿੱਚ ਵਾਧਾ ਰੋਕਿਆ ਜਾ ਸਕਦਾ ਹੈ, ਨਹੀਂ ਤਾਂ ਇਹ ਕਰਮਚਾਰੀ ਨਾਲ ਮਨਮਾਨੀ ਬੇਇਨਸਾਫੀ ਹੋਵੇਗੀ। ਇਹ ਫੈਸਲਾ Punjab State Civil Supply Limited ਵਿੱਚ ਕਲਰਕ ਦੇ ਰੂਪ ਵਿੱਚ ਨਿਯੁਕਤ ਇੱਕ ਪਟੀਸ਼ਨ ਉੱਤੇ ਆਇਆ ਹੈ। ਇਹ ਪਟੀਸ਼ਨਰ ਦੀ ਸਾਲਾਨਾ ਤਨਖਾਹ ਵਾਧਾ ਅਤੇ ਤਰੱਕੀ ਵਿੱਚ ਇੱਕ ਲੰਬਿਤ ਐਫ ਆਈ ਆਰ ਕਾਰਨ ਰੋਕ ਦਿੱਤੀ ਗਈ ਸੀ। ਇਹ ਸੀ ਮੁਲਾਜ਼ਮਾਂ ਦੇ ਹੱਕ ਵਿੱਚ ਹਾਈ ਕੋਰਟ ਵੱਲੋਂ ਦਿੱਤਾ ਗਿਆ ਵੱਡਾ ਫੈਸਲਾ, ਜਿਸ ਨੂੰ ਮੁਲਾਜ਼ਮਾਂ ਨੂੰ ਬਹੁਤ ਵੱਡਾ ਲਾਭ ਹੋਵੇਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।